3 ਸਟਾਰਟ। ਸਾਹਮਣੇ ਦੇਖੀਏ, ਹਾਏ ਹਾਏ ਹਾਏ, ਟਰੈਕਟਰ ਦੇਖੋ ਕਿੰਨੀ ਹਰਵਾਈ ਕਰਦਾ ਓਏ ਮੁੰਡਿਆ। ਆਹ ਹੂਟਰ ਬੋਲਦੇ ਨੇ ਕਿ ਸਵਰਾਜ ਦੇ ਉੱਤੇ। ਭਾਈ ਸਾਹਿਬ, ਆਏ ਆ ਨਜ਼ਾਰੇ ਵਾਲੀ ਗੱਲ, ਇੱਕ ਵਾਰੀ ਮੈਚ ਵਧੀਆ ਲੱਗਿਆ ਤਾਂ ਜੇ ਸਵਾਦ ਆ ਗਿਆ ਤਾੜੀ ਤੇ ਕਿਲਕਾਰੀ ਮਾਰ ਦੇ।
ਬੱਲੇ ਬੱਲੇ, ਖਿੱਚੋ ਨੌਜਵਾਨਾਂ,
ਓ ਖਿੱਚ ਓਏ ਨੌਜਵਾਨਾਂ, ਆਏ ਹਾਏ ਹਾਏ
ਹਾਏ ਮੇਰੇ ਰੱਬਾ,
ਇੱਥੇ ਆ ਕੇ ਸਟਾਰਟ।
ਕਿੱਥੇ
ਉਹ ਕਹਿੰਦੇ ਤਲਵੰਡੀ ਬੁੱਧ ਸਿੰਘ ਵਾਲੇ ਤੋਂ ਪੁੱਛਿਆ ਇਹ ਟਰੈਕਟਰ ਮੇਰੇ ਮਿੱਤਰੋ ਤਰਨਤਾਰਨ ਜ਼ਿਲ੍ਹੇ ਦਾ। ਸਟਾਰਟ। ਲਓ ਦੂਜੇ ਬੰਨੇ ਦੇਖੀਏ ਮੇਰੇ ਵੀਰੋ, ਇਹ ਟਰੈਕਟਰ ਕਹਿੰਦੇ ਇਸ ਵੇਲੇ 37 ਦੀ ਚੱਲ ਰਿਹਾ। ਲਓ ਦੂਜੇ ਪਾਸੇ ਦੇਖੀਏ ਮੇਰੇ ਵੀਰੋ, ਇਹ 37 ਦੀ Holland ਡੂਅਲ ਡਿਸਕ ਵਾਲਾ। ਕਹਿੰਦੇ ਹੁਣ ਤੱਕ ਦੇ ਟਰੈਕਟਰਾਂ ਦੇ ਗਿਣਤੀ ਕਰੀਏ ਤਾਂ ਇਹ ਹੁਣ ਤੱਕ ਦਾ ਮਹਿੰਗਾ ਟਰੈਕਟਰ ਹੈ ਮੇਰੇ ਵੀਰੋ। ਇਹ ਮਹਿੰਗਾ ਟਰੈਕਟਰ ਆ ਜਾਂਦਿਆ, ਇਹਨੂੰ ਕਹਿੰਦੇ ਨੋਟ ਕਰ ਲਓ ਜੀ। ਇਹ ਏਜੰਸੀ ਦੇ ਰੇਟ ਦਾ ਪਤਾ ਕਰੀਏ ਤਾਂ ਇਹਦਾ ਕਹਿੰਦੇ ਥੋੜਾ ਜਿਹਾ ਮੁੱਲ ਮਹਿੰਗਾ ਹੋ ਜਾਂਦਾ। ਪਰ ਦੂਜੇ ਪਾਸੇ ਦੇਖੀਏ, ਲਓ ਕਹਿੰਦੇ ਅੰਦਰ ਮੇਲਾ ਬੁੱਧ ਸਿੰਘ ਦਸੂਹੇ ਵਾਲਿਆ, ਐਨ ਕਹਿੰਦੇ ਸਵਾਦ ਆਇਆ ਪਿਆ। ਹੁਣ ਮੇਲਾ ਕਹਿੰਦੇ ਸੁਰ ਸਿੰਘ ਦੀ ਧਰਤੀ ਤੇ ਚੱਲ ਰਿਹਾ।
ਆਓ ਕਹਿੰਦੇ ਸੁਰ ਸਿੰਘ ਦੀ ਧਰਤੀ ਤੇ ਮੇਲਾ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਉਹ ਮੇਲਾ ਸੁਰ ਸਿੰਘ ਦੇ ਵਿੱਚ ਚੱਲਦਾ, ਚਾਅ ਜਿਹਾ ਚੜ੍ਹਦਾ, ਚਾਅ ਜਿਹਾ ਚੜ੍ਹਦਾ। ਐਨ ਕਹਿੰਦੇ ਚਾਅ ਨਹੀਂ ਚੱਕਿਆ ਜਾਂਦਾ। ਅੱਜ ਸਾਰੀ ਸੰਗਤ ਆਹ ਸਵਾਦ ਵੱਖਰਾ ਮੇਰੇ ਵੀਰੋ, ਆਹ ਏਰੀਏ 'ਚ ਕਹਿੰਦੇ ਆਹ ਸਵਾਦ ਵੱਖਰਾ। ਟਰਾਲੀ ਖਿੱਚ ਮੁਕਾਬਲੇ ਦਾ ਮੇਰੇ ਵੀਰੋ, ਅੱਜ ਕਹਿੰਦੇ ਰੌਣਕਾਂ ਲੱਗੀਆਂ ਹੋਈਆਂ ਨੇ। ਖਿੱਚੋ ਨੌਜਵਾਨਾਂ, ਖਿੱਚੋ ਨੌਜਵਾਨਾਂ। ਲਓ ਦੇਖੋ ਮੈਦਾਨ ਦੇ ਵਿੱਚ ਐਨ ਕਹਿੰਦੇ ਲੱਗਿਆ ਜ਼ੋਰ। ਬੱਲੇ ਬੱਲੇ ਬੱਲੇ, ਖਿੱਚੋ ਨੌਜਵਾਨਾਂ,
ਓ ਖਿੱਚ ਓਏ ਨੌਜਵਾਨਾਂ, ਆਏ ਹਾਏ ਹਾਏ
ਹਾਏ ਮੇਰੇ ਰੱਬਾ, ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਘੜਿਆ ਚੜ੍ਹਾ ਤੂੰ ਮੈਨੂੰ
ਇੱਥੇ ਆ ਕੇ ਲਾ ਦੇ ਪਾਰ ਵੇ। ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰ ਵੇ, ਉਹ ਘੜਿਆ ਚੜ੍ਹਾ ਤੂੰ ਮੈਨੂੰ ਲਾ ਦੇ। ਗਰਾਊਂਡ ਦੇ ਵਿੱਚ ਭੇਜ ਦਿਓ ਜੀ।
ਆਹ ਦਿੱਲੀ ਵਾਲੀ ਜੈਂਕਣ, ਦਿੱਲੀ ਵਾਲੀ ਜੈਂਕਣ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ।
ਆਪਾਂ ਨੂੰ ਨਹੀਂ ਬਾਹਲਾ ਪਤਾ।
ਟੀਮ ਨਾਲ ਰਲ ਕੇ ਜਿਹੜਾ ਇਹ ਮੇਲਾ ਕਰਾਇਆ, ਬਹੁਤ ਵੱਡੀ ਮੁਬਾਰਕਬਾਦ ਆ ਮੇਰੇ ਵੀਰੋ। ਆਉਣ ਵਾਲੇ ਟਾਈਮ ਦੇ ਵਿੱਚ ਸਾਥ ਦੇਣ ਵਾਲੀ ਗੱਲ ਹੋ ਜਾਂਦੀ ਆ। ਉਧਰ ਕਹਿੰਦੇ ਬਾਈ ਗੁਰਤਾਰੂ ਯੂਐਸਏ ਵਾਲਾ ਕਹਿੰਦਾ ਅਗਲੇ ਸਾਲ ਵੱਡੇ ਟਰੈਕ ਹੋਣਗੇ।
ਵੀਰੇ ਉਰੇ ਆ ਕੇ ਰੋਕ ਲਿਓ ਇੱਕ ਮਿੰਟ ਦੇ ਲਈ, ਉਰੇ ਰੋਕ ਲਿਓ, ਬੰਦੇ ਬਾਰੇ ਭੇਜ ਦਈਏ। ਇੱਥੇ ਲਿਆ ਭਾਈ ਨੇੜੇ। ਹਾਂ, ਇਹੀ ਤਾਂ ਪੰਗਾ ਪੈਂਦਾ। ਰੋਕੋ ਜੀ। ਇਹ ਟਰੈਕਟਰ ਜੀ ਕਹਿੰਦੇ ਜ਼ਿਲ੍ਹਾ ਜਲੰਧਰ ਦਾ ਸ਼ਾਹਕੋਟ ਦੇ ਏਰੀਏ ਦਾ ਢੰਡੋਵਾਲ ਪਿੰਡ ਆ ਜਿੱਥੋਂ ਪੁੱਜਿਆ। ਅੰਗਰੇਜ਼ ਬਾਈ ਹੁਣੀ ਵੱਡਾ ਮਾਣ ਕਰਦੇ ਆ ਮੁੰਡਾ ਗੋਪੀ ਚੱਠਾ, ਜ਼ਿਲ੍ਹਾ ਜਲੰਧਰ ਦਾ ਸ਼ਾਹਕੋਟ ਦੇ ਏਰੀਏ ਦਾ ਢੰਡੋਵਾਲ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਆ ਮੇਰੇ ਵੀਰੋ। ਲਓ ਕਹਿੰਦੇ ਐਨ ਸਟਾਰਟਿੰਗ ਪੁਆਇੰਟ ਤੇ ਬਿਲਕੁਲ ਤਿਆਰੀ ਦੇ ਵਿੱਚ ਆ। ਉਧਰਲੇ ਪਾਸੇ ਹਾਂਜੀ ਭਾਜੀ ਸਾਡੇ ਨਾਲ ਤਾਲਮੇਲ ਬਣਾ ਕੇ ਰੱਖਿਓ। 1 2 3 ਤੇ ਸ਼ੁਰੂ ਹੋਣਾ। 1 2 3 ਸਟਾਰਟ। ਸਾਹਮਣੇ ਦੇਖੀਏ, ਹਾਏ ਹਾਏ ਹਾਏ, ਟਰੈਕਟਰ ਦੇਖੋ ਕਿੰਨੀ ਹਰਵਾਈ ਕਰਦਾ ਓਏ ਮੁੰਡਿਆ। ਆਹ ਹੂਟਰ ਬੋਲਦੇ ਨੇ ਕਿ ਸਵਰਾਜ ਦੇ ਉੱਤੇ ਆ ਬੋਲਦੇ ਨੇ ਜਿਵੇਂ ਹੂਟਰ। ਟਰਾਲੀ ਖਿੱਚ ਮੁਕਾਬਲਿਆਂ ਵਿੱਚ ਮਸ਼ਹੂਰ ਹੋ ਗਿਆ। ਉਹ ਬੱਸੀ ਗੁਜਰਾਂ ਵਾਲਾ ਸਕੂਟਰ ਟਰਾਲੀ ਖਿੱਚ ਮੁਕਾਬਲਿਆਂ ਵਿੱਚ ਮਸ਼ਹੂਰ ਹੋ ਗਿਆ। ਉਹ ਬੱਸੀ ਗੁਜਰਾਂ ਵਾਲਾ ਸਕੂਟਰ ਉਹ ਵੀ ਪੁੱਜਿਆ ਹੋਇਆ ਭਾਜੀ, ਤੁਹਾਨੂੰ ਬੁਲਾਉਂਗਾ ਤਾਂ ਉਹਨੂੰ ਅਸੀਂ ਪਿਆਰ ਦੇ ਨਾਲ ਤਈਆ ਸਕੂਟਰ ਕਹਿ ਜਾਂਦੇ ਆ। ਪਰ ਜੱਗਿਆ ਲਾਟ ਨਹੀਂ ਟੁੱਟਦੀ, ਜਲੰਧਰ ਜ਼ਿਲ੍ਹੇ ਆਏ ਆ ਗੋਪੀ ਚੱਠੇ ਦੇ ਟਰੈਕਟਰ ਦੀ ਜੱਗਿਆ।
ਆਹ ਕਹਿੰਦੇ ਲਾਟ ਵੀ ਟੁੱਟਦੀ ਮੇਰੇ ਵੀਰੋ। ਆਹ ਵੇਖੋ ਕਹਿੰਦੇ ਡੇਹਲੋਂ ਵਾਲੇ ਭੱਠੇ ਵਾਂਗੂ ਧੂਆਂ ਕੱਢਣ ਦਾਤਾ, ਆਹ ਡੇਹਲੋਂ ਵਾਲੇ ਭੱਠੇ ਵਾਂਗੂ ਧੂਆਂ ਕੱਢਣ ਦਾਤਾ ਮੇਰੇ ਵੀਰੇ। ਬੱਲਾਂ ਲੱਗੀਆਂ ਹੋਈਆਂ ਟਿਕਾਣੇ। ਲਓ ਵੇਖ, ਖਿੱਚ ਲਾ ਮੁੰਡਿਆ, ਆਹ ਕਮਾਲ ਕਰਨੀ ਪੈਣੀ ਆ, ਕਮਾਲ ਕਰਨੀ ਪੈਣੀ ਆ, ਲਾਉਣਾ ਪੈਣਾ ਜ਼ੋਰ। ਆਹ ਨੱਪ ਲਾ ਕੀਲੀ, ਸਵਾਦ ਕਹਿੰਦੇ ਫੇਰ ਆਵੇਗਾ, ਸਵਾਦ ਕਹਿੰਦੇ ਫੇਰ ਆਵੇਗਾ। ਆਹ ਵੇਖੋ ਕਹਿੰਦੇ ਦਰਸ਼ਕ ਵੀ ਨਜ਼ਾਰਾ ਲੈ ਰਹੇ ਆ, ਸਵਾਦ ਲੈ ਰਹੇ ਆ, ਐਨ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਨੇ। ਟਰੈਕ ਵਾਲਿਓ ਕਿਹੜਾ ਦੂਜਾ ਹੋ ਜਾਣਾ।
ਉਹ ਜੱਗਿਆ ਦੇਖੋ ਇੱਕ ਪਾਸੇ ਦਰਸ਼ਕਾਂ ਨੇ ਧੂਆਂ ਮਰੋਲ ਹੋ ਗਿਆ। ਦਰਸ਼ਕੋ ਲੱਗਦਾ ਤੁਹਾਨੂੰ ਵੀ ਇਹ ਟਾਈਮ ਤੋੜੂ ਜਾਂ ਨਹੀਂ, ਇਹ ਤੁਹਾਡਾ ਕਹਿੰਦੇ ਕੀ ਵਿਚਾਰਾ। ਉਹ ਰਾਣਿਆ ਆ ਆਉਂਦਾ 855 ਸੂਕ ਦਾ, ਉਹ ਰਾਣਿਆ ਦੇਖ ਨਜ਼ਾਰਾ।
ਆਓ ਬੱਲੇ ਬੱਲੇ,
ਇੱਕ ਵਾਰੀ ਕੋਲਾ ਪਾ ਦਿਓ, ਇੱਕ ਵਾਰੀ ਦੱਸੋ ਵੀ ਟਾਈਮ ਤੋੜੂ ਜਾਂ ਨਹੀਂ ਤੋੜੂ। ਇਹ ਆ ਬੱਲੇ ਬੱਲੇ, ਇਹ ਮੇਲਾ ਬਣ ਗਿਆ।
ਆਓ ਤੋਰਾ,
ਦਿਲਬਾਗ ਸਿੰਘ ਜੀ, ਇਹ ਆ ਮੇਲਾ ਕਹਿੰਦੇ, ਇਹ ਮੇਲਾ ਗੋਪੀ ਸ਼ੇਰ ਸਿੰਘ ਟਰਾਲੀ ਖਿੱਚ ਮੁਕਾਬਲਾ। ਇੱਕ ਵਾਰੀ ਫੇਰ ਦਰਸ਼ਕੋ ਇੱਧਰਲੇ ਪਾਸੇ, ਟਾਈਮ ਤੋੜੂ, ਟਾਈਮ ਤੋੜੂ ਜਾਂ ਨਹੀਂ? ਮਾੜਾ ਜਿਹਾ ਖਿੱਚ ਕੇ ਜੱਗਿਆ, ਜੱਗਿਆ ਉਹ ਜੱਗਿਆ ਮੈਂ ਤੇ ਮੇਰੇ ਨਾਲ
ਲਾਓ ਸਾਹਮਣੇ ਉਹ ਦਰਸ਼ਕੋ, ਰੌਲਾ ਰੱਪਾ, ਆਹ ਘੁੰਮ ਗਿਆ ਕਹਿੰਦੇ ਪਰਨੇ ਘੁੰਮ ਗਏ, ਘੁੰਮ ਗਏ, ਘੁੰਮ ਗਏ, ਲੱਗਿਆ ਜ਼ੋਰ, ਹੋ ਜੂਗੀ ਕਮਾਲ ਮੇਰੇ ਮਿੱਤਰੋ, ਹੋ ਜੂਗੀ ਕਮਾਲ।
ਅੱਬਾ ਉਹ ਜੇ ਸਵਾਦ ਆ ਗਿਆ, ਇੱਕ ਵਾਰੀ ਤਾੜੀ ਤੇ ਕਿਲਕਾਰੀ ਮਾਰ ਦਿਓ।
ਆਹ ਰੌਲਾ ਰੱਪਾ,
ਹਾਏ ਹਾਏ, ਆ ਬਣ ਗਿਆ ਮੇਲਾ। ਉਹ ਤੁਹਾਡੇ ਸਾਹਮਣੇ ਸਕਰੀਨ ਤੇ ਨੰਬਰਾਂ ਦੇ ਦੂਜੇ ਬੰਨੇ ਦੇਖੀਏ, ਆਹ ਦੀਪਣਾ ਤੇ ਜੱਗਿਆ ਨੌਜਵਾਨਾਂ। ਜਸਨ ਸਰਪੰਚ ਜੀ ਸਾਡੇ ਸਿਸਲੇਵਾਲ ਤੋਂ ਵਿਸ਼ੇਸ਼ ਤੌਰ ਤੇ ਸਾਡੇ ਨਾਲ ਪੁੱਜੇ ਆ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ ਜੀ। 3 ਸਟਾਰਟ। ਸਾਹਮਣੇ ਦੇਖੀਏ ਮੇਰੇ ਵੀਰੋ, ਇਸ ਵੇਲੇ ਕਹਿੰਦੇ ਅਨੋਖਰਵਾਲ ਪਿੰਡ ਆ ਮੇਰੇ ਵੀਰੋ, ਸ਼ਹੀਦ ਭਗਤ ਸਿੰਘ ਨਗਰ ਤੋਂ ਪੁੱਜਿਆ ਹੋਇਆ ਟਰੈਕਟਰ ਆ। ਕਹਿੰਦੇ ਗੋਪੀ ਪੁਰਤਗਾਲੀ ਦਾ ਮਾਣ ਕਰਦਾ। ਉਹ ਸਾਹਮਣੇ ਦੇਖੋ ਮੇਰੇ ਵੀਰੋ, ਰਾਣਾ ਕਲਾਕਾਰ ਦੁਆਬੇ ਦੇ ਖੇਤਰ ਦੇ ਵਿੱਚ ਸਭ ਤੋਂ ਵੱਧ ਸੱਤੀ ਤੇ ਨਿਊ Holland ਨੂੰ ਪੱਕਾ ਪਿਆਰ ਕਰਦੇ ਆ ਮੇਰੇ ਵੀਰੋ। ਔਰ ਦੂਜੇ ਪਾਸੇ ਦੇਖੀਏ, ਇਸ ਵੇਲੇ ਲੱਗਿਆ ਭਗਤ ਸਿੰਘ ਗੱਡੀ ਬੜੀ ਵਧੀਆ,
ਆਹ ਗੱਡੀ ਬਾਹਲੀ ਵਧੀਆ, ਆਹ ਗੱਡੀ ਬਾਹਲੀ ਵਧੀਆ, ਪਰ ਉੱਥੇ ਜਾ ਕੇ ਡੇਂਜਰ ਏਰੀਆ ਬਣ ਜਾਂਦਾ।
ਤਗੜਾ ਹੋ ਜਾਂਦਾ ਭੈਣ।
ਡੇਂਜਰ ਏਰੀਆ ਇੱਥੇ ਆ ਕੇ ਬਣਦਾ।
ਔਰ ਪੰਨੇ ਜੋ ਟਰੈਕਟਰ ਲਾ ਕੇ ਪੁੱਜੇ ਨੇ ਔਰ ਕਹਿੰਦੇ ਰਾਣਾ ਭਾਜੀ ਜੁੜੇ ਹੋਏ ਨੇ।
ਉਹ ਪਰ ਉੱਥੋਂ ਵੀ ਆ ਗਿਆ
ਤਾੜੀ ਮਾਰੋ ਤਾੜੀ।
ਉਹ ਬੱਲੇ ਬੱਲੇ
ਮੇਰੇ ਵੀਰਿਓ,
ਉਹ ਲੋਈਆਂ ਘੁੰਮ ਗਈਆਂ,
ਉਹ ਦੇਖੀ ਕਰਾਂ ਨਵ USA ਵਾਲਿਆ
ਉਹ ਘੁੰਮ ਗਏ।
ਬੱਲੇ ਬੱਲੇ,
ਉਹ ਕਹਿੰਦੇ ਜਿਹੜੇ ਕਹਿੰਦੇ ਕਾਰਡ ਬਣਾਊਗਾ, ਉਹ ਰੌਲਾ ਰੱਪਾ ਪਾ ਦੇ।
ਬੱਲੇ ਹੋਈ ਵਧੀਆ,
ਉਹ ਬੱਲੇ ਬੱਲੇ ਬੱਲੇ,
ਉਹ ਬੱਲੇ ਬੱਲੇ ਹੋ ਗਈ ਜੱਗਿਆ,
ਉਹ ਬੱਲੇ ਬੱਲੇ,
ਉਹ ਕਮਾਲ ਹੋ ਗਈ ਆ,
ਆਹ ਕਮਾਲ ਹੋ ਗਈ। ਆਹ ਦੇਖੋ,
ਉਹ ਜਿੱਥੋਂ ਜਿੱਥੋਂ ਦੀ ਲੜਕਦਾ ਰੌਲਾ ਰੱਪਾ ਦਾ ਪਾ ਦੋ ਦਰਸ਼ਕੋ।
ਉਹ ਲਲਕਰਾ, ਉਹ ਲਲਕਰਾ, ਆਹ ਦੇਖੋ ਕਿ ਸੜਕਾਂ ਤੇ ਇਉਂ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ।
ਉਹ ਸੜਕਾਂ ਤੇ ਆਉ ਫਿਰਦੇ ਉਹ ਜਿਵੇਂ ਪਿਓ ਦਾ ਰਾਜ ਹੁੰਦਾ। ਅੱਜ ਕਹਿੰਦੇ ਰਾਜ ਕਹਿੰਦੇ ਸੱਤੀ ਦੀ ਦਾ ਹੋਣ ਵਾਲਾ, ਉਹ ਖਿੱਚ ਕੇ ਜ਼ਮਾਨਾ, ਉਹ ਗੱਲਾਂ ਵੱਖਰੀਆਂ, ਉਹ ਰੌਲਾ ਰੱਪਾ ਪਾ ਦੇ ਜੱਗਿਆ। ਇਹ ਕਹਿੰਦੇ ਰਾਣੇ ਦਾ ਮੇਲਾ, ਇਹ ਰਾਣੇ ਦਾ ਮੇਲਾ, ਬੱਲੇ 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 ਬੱਲੇ।
ਰਾਣਿਆ ਰਾਣਿਆ ਰਾਣਿਆ, ਓ ਬੱਲੇ, ਓ ਸ਼ਾਬਾ, ਓ ਬੱਲੇ, ਓ ਸ਼ਾਬਾ, ਓ ਸ਼ਾਬਾ ਸ਼ਾਬਾ ਅਬੇ।
ਜੇ ਸਵਾਦ ਆ ਗਿਆ ਤਾੜੀ ਤੇ ਕਿਲਕਾਰੀ ਮਾਰ ਦੇ।
ਆਉਂਦੀ ਟਰਾਲੀ ਟੱਪੇ ਪਾਉਂਦੀ ਕਿ ਨਹੀਂ?
ਇਹ ਆ ਮੇਲਾ ਕਹਿੰਦੇ ਕੋਟਲੀ ਸੁਰ ਸਿੰਘ ਦਾ, ਇਹ ਆ ਰਾਣੇ ਬਾਈ ਹੁਣਾਂ ਦਾ ਮੇਲਾ, ਇਹ ਆ ਕਹਿੰਦੇ ਹਰਭੇਜ ਬਾਈ ਹੁਣਾਂ ਦਾ ਮੇਲਾ, ਇਹ ਡਾਕਟਰ ਕਬੀਰ ਹੁਣਾਂ ਦਾ ਮੇਲਾ, ਇਹ ਕਹਿੰਦੇ ਅੱਜ ਉਹਨਾਂ ਦਾ ਮੇਲਾ ਬਾਈ।
ਠੀਕ ਆ ਯਾਰ, 158 31।
ਇਹ ਕਹਿੰਦੇ ਬਾਬੇ ਬਿਧੀ ਚੰਦ ਦਾ ਮੇਲਾ, ਇਹ ਬਾਬੇ ਬਿਧੀ ਚੰਦ ਦਾ ਮੇਲਾ ਮੇਰੇ ਵੀਰੋ। ਆਓ ਬਈ ਜਲਦੀ, ਅਗਲਾ ਟਰੈਕਟਰ ਵੀਰੇ ਉਹ ਵੀ ਆ ਜਾਓ ਜਲਦੀ, ਅਗਲਾ ਟਰੈਕਟਰ ਉਹ ਵੀ ਆ ਜਾਵੇ। ਜਿਹੜੇ ਟਰੈਕਟਰ ਦੌੜ ਲਏ ਉਹ ਬਾਹਰ।
ਉਧਰ ਫਤਿਹ ਫੋਰਸ ਵਾਲੇ ਸਾਡੇ ਵੀਰ, ਫੋਰਸ ਗਰੁੱਪ ਦਾ ਧੰਨਵਾਦ ਆ। ਤੇ ਬਾਈ ਗੋਪੀ ਦੀ ਕਹਿੰਦੇ ਚੈਨੀ ਗੋਸਲ ਦੇ ਨਾਲ ਭਰਾਵਾਂ ਤੋਂ ਵੱਧ ਕੇ ਜਾਰੀ ਹੈ। ਕਹਿੰਦੇ ਗੋਪੀ ਕਾਲਾ ਅਫਗਾਨਾ ਪਿੰਡ ਵਾਲਾ 855 ਤੇ ਵੱਡਾ ਮਾਣ ਕਰਦਾ। ਪਰ ਇਧਰਲੇ ਪਾਸੇ ਆਹ ਟਰੈਕਟਰ ਆ, ਪੰਧੇਰ ਸਾਹਿਬ ਮੈਨੂੰ ਦੱਸਿਓ ਮਾੜਾ ਜਿਹਾ ਵੀ ਕਿਹੜਾ ਇਹਦਾ ਸਰਨਾਵਾ ਆਪਾਂ ਦੱਸ ਦਈਏ ਟਰੈਕਟਰ ਦਾ ਕਿੱਥੋਂ ਪੁੱਜਿਆ। ਮਾੜਾ ਜਿਹਾ ਇੱਕ ਵਾਰੀ ਆਪਾਂ ਚਾਨਣਾ ਪਾ ਦਈਏ ਮੇਰੇ ਵੀਰੋ। ਇਹਨੂੰ ਇੱਕ ਵਾਰੀ ਰੋਕ ਲਿਓ, ਰੋਕ ਲਿਓ ਜੀ ਇਹਨੂੰ। 1 2 3 ਸਟਾਰਟ।
ਆਹ ਚੱਲਿਆ ਕਹਿੰਦੇ ਮੁੰਡਾ ਹਰਿਆਣੇ ਵਾਲਾ ਮੇਰੇ ਵੀਰੋ।
ਉਹ ਕਹਿੰਦੇ ਟੰਗੇੜੀ ਪਿੰਡ ਆ ਮੇਰੇ ਵੀਰੋ, ਕੁਰੂਕਸ਼ੇਤਰ ਜ਼ਿਲ੍ਹਾ, ਤੇ ਇਹ ਕਹਿੰਦੇ ਕੁਰੂਕਸ਼ੇਤਰ ਤਹਿਸੀਲ, ਤੇ ਕਹਿੰਦੇ ਹੋਵੇ ਦੇ ਲਾਗਿਓਂ ਪੁੱਜਿਆ, ਤੇ ਹੋਵੇ ਦੇ ਲਾਗਿਓਂ ਪੁੱਜਿਆ ਮੇਰੇ ਵੀਰੋ। ਜਦ ਹੋਵੇ ਤੋਂ ਚੀਕੇ ਨੂੰ ਆਈਏ ਮੇਨ ਰੋਡ ਤੇ ਵਸਿਆ ਪਿਆ ਪਿੰਡ ਆ, ਉੱਥੇ ਲੱਗਿਆ ਹੋਇਆ। ਉਹ ਕਹਿੰਦੇ John Deere ਮੇਰੇ ਵੀਰੋ, ਪਰ ਇਹਨੂੰ ਕੈਨੀ ਚਲਾ ਰਿਹਾ, ਇਹਨੂੰ ਕੈਨੀ ਗੋਸਲ ਚਲਾ ਰਿਹਾ। ਦੇਖਿਓ
ਆਹ ਕੈਨੀ ਗੋਸਲਾ, ਇਹ ਮੁੰਡੇ ਦਾ ਖਿੱਚਦਾ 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 ਆ ਗੇੜਾ ਖਿੱਚਣਾ ਪੈਣਾ। ਅਗਲੇ ਗੇੜੇ ਕਹਿੰਦਾ ਆਪ ਲਗਾਣੇ ਲੱਗ ਜਾਣੀਆਂ ਨੇ ਤੇਰੀ ਤਾਲ ਆਹ ਦੂਜੇ ਗੇੜੇ ਸਖਾਲੀ ਹੋ ਜਾਣੀ ਆ। ਆਹ ਵੇਖੋ ਮੈਦਾਨ ਦੇ ਵਿੱਚ ਕੈਨੀ ਗੋਸਲ ਮੇਰੇ ਵੀਰੋ, ਆਹ ਮੁੰਡਾ ਹਰਿਆਣੇ ਦਾ ਟਰੈਕਟਰ ਕਹਿੰਦੇ ਹਰਿਆਣੇ ਵਾਲਾ। ਆਹ ਵੇਖੋ ਕਿ दूध दही का ਖਾਣਾ ਨੰਬਰ 1 ਹਰਿਆਣਾ, ਆਹ ਦੂਧ ਦਹੀਂ ਕਾ ਖਾਣਾ ਤੇ ਨੰਬਰ 1 ਹਰਿਆਣਾ। ਆਹ ਵੇਖੋ ਮੈਦਾਨ ਦੇ ਵਿੱਚ ਕਹਿੰਦੇ ਪਹਿਲਾ ਆਹ ਪਹਿਲੇ ਗੇੜੇ ਹੀ ਮੇਰੇ ਵੀਰੋ ਬਿਨਾਂ ਚੁੱਲ੍ਹਿਆਂ ਤੋਂ ਅੱਗ ਨਿਕਲਣ ਲੱਗ ਗਈ ਆ।
ਉਹ ਸਲੈਂਸਰਾਂ 'ਚ ਅੱਗ ਨਿਕਲਣ ਲੱਗ ਗਈ ਆ, ਇਹਦੀ ਭੱਠੀ ਲਾਲ ਹੋਈ ਜਾਂਦੀ ਆ।
ਓ ਰਸਤਾ ਰੋੜਾ ਵੀ ਮਾਰੋ ਤਾੜੀ, ਬੱਲੇ ਬੱਲੇ, ਓ ਸੰਗਤ ਨਾ ਝੂਠੀ।
ਗਾਣਾ ਭਾਜੀ ਇਹ ਦੇਖੋ ਮੇਲਾ।
ਓਏ ਕਿਆ ਬਾਤ ਆ ਜੱਟਾ, ਕਿਆ ਬਾਤ ਆ।
ਕੋਸ਼ਿਸ਼ ਤਾਂ ਕੀਤੀ ਸੀ ਸਰਪੰਚ ਸਾਹਿਬ। ਆਏ ਆ ਨਜ਼ਾਰੇ ਵਾਲੀ ਗੱਲ, ਇੱਕ ਵਾਰੀ ਮੈਚ ਵਧੀਆ ਲੱਗਿਆ ਤਾੜੀ ਮਾਰਦੇ ਜੀ ਸਾਰੇ ਜਾਣੇ। ਇਹ ਟਰੈਕਟਰ ਕਹਿੰਦੇ ਹਰਿਆਣੇ ਤੋਂ ਪੁੱਜਿਆ, ਇਹਦਾ ਤੰਗੇੜੀ ਪਿੰਡਾ ਕੁਰੂਕਸ਼ੇਤਰ ਜ਼ਿਲ੍ਹਾ, ਤੇ ਇਹਦਾ ਸਮਾਂ 2 ਮਿੰਟ 2 ਸਕਿੰਟ ਤੇ ਉਹ ਕਹਿੰਦੇ 39 ਮਾਈਕਰੋ ਨੇ ਮੇਰੇ ਵੀਰੋ, 2 ਮਿੰਟ 2 ਸੈਕਿੰਡ ਤੇ 39 ਮਾਈਕਰੋ ਮੇਰੇ ਵੀਰੋ। ਇਹ ਕਹਿੰਦੇ ਕਿਤੇ ਨਾ ਕਿਤੇ Holland ਹਾਵੀ ਹੋ ਗਿਆ, ਇਹਨੇ ਲਵੇ ਲੱਗਣ ਦੀ ਕੋਸ਼ਿਸ਼ ਕੀਤੀ ਸੀ ਮੇਰੇ ਵੀਰੋ।
ਲੈ ਵੀ ਰਾਣੇ ਬਾਈ, ਇਹ ਜਿਹੜੀ ਜ਼ਰੂਰ ਸਾਡੇ ਵਾਸਤੇ ਪਹੁੰਚਦੀ ਕਰ ਦਿਓ।
ਇਹ ਚਾਹ ਦਾ ਥੋੜਾ ਜਿਹਾ ਸ਼ੌਕੀਨ ਮੁੰਡਾ ਜ਼ਿਆਦਾ, ਕਈ ਵਾਰੀ ਅਸੀਂ ਪਹਿਲਾਂ John Deere ਦਾ ਮੈਚ ਮਿਲਿਆ,
ਬਾਈ ਦਾ ਸਕੂਲ ਹੋਇਆ ਲੱਗਦਾ
ਸਵਰਾਜ ਨੇ ਫਿਰ ਕਹਿੰਦੇ ਸਵਰਾਜ ਸ਼ੁਰੂਆਤ ਹੋ ਗਈ।
ਆਪਣਾ ਟਰੈਕਟਰ ਹੀ। ਬਹੁਤ ਬਹੁਤ ਵੀਰੇ ਗੁੱਡ ਲੱਕ ਤੁਹਾਨੂੰ, ਬੈਸਟ ਆਫ ਲੱਕ।
ਕਿਹੜਾ ਗਰੁੱਪ ਹੈ?
ਕਿਹੜਾ ਪਿੰਡ ਵੀਰੇ?
ਤਲਵੰਡੀ।
ਤਲਵੰਡੀ। ਕਿਹੜਾ?
ਤਲਵੰਡੀ ਮੋਹਰ ਸਿੰਘ।
ਅੱਛਾ,
ਕਿਹੜਾ ਗਰੁੱਪ ਆਪਣਾ? ਆਪਣਾ ਗਰੁੱਪ 55 56 ਵਾਲੇ ਤੇ ਰੈੱਡ ਫਾਇਰ ਵਾਲੇ ਆ। ਠੀਕ ਠੀਕ।
ਪਹਿਲਾ ਮੇਲਾ ਬਾਈ ਕਿ ਪਹਿਲਾਂ ਵੀ?
ਹਾਂ, ਪਹਿਲਾਂ ਇੱਕ ਤਵੀਆਂ ਤੇ ਲਾ ਕੇ ਵੇਖਿਆ ਸੀਗਾ।
ਅੱਛਾ, ਲਾਇਆ ਹੀ ਉੱਥੇ।
ਵੈਸੇ ਹੀ ਮੇਲਾ ਵੇਖਣ ਹੀ ਆਏ ਹਾਂ, ਅਸੀਂ ਕਿਹਾ ਲਾ ਲਈਏ।
ਅੱਛਾ, ਤੁਹਾਡਾ ਨੇੜੇ ਹੀ ਆ ਪਿੰਡ?
ਹਾਂਜੀ, ਨੇੜੇ ਹੀ ਆ।
ਕਿੰਨੀ ਕੁ ਦੂਰ ਆ?
ਆਪਣਾ ਇੱਥੋਂ ਹੋਣਾ ਵਾ 35 40 ਕਿਲੋਮੀਟਰ ਹੀ।
ਉਧਰ ਪਿੰਡ ਬਰਨਾਲੇ ਤੋਂ
ਠੀਕ, ਚੱਲ ਵਧੀਆ ਵਧੀਆ।
ਹੁਣ ਜਿਹੜਾ ਟਰੈਕਟਰ ਦੌੜੇਗਾ, ਪਿੰਡ ਬਰਨਾਲੇ ਤੋਂ ਆਏ ਆ ਥਾਣਾ 10-7 ਨੰਬਰ, ਉਹਨਾਂ ਦੇ ਫਾਦਰ ਸਾਹਿਬ ਰਾਣਾ ਸਿੰਘ ਜੀ ਔਰ ਨਾਲ ਪੱਧਰੀ
ਕੇਰਾਂ ਦਾ ਟਰਾਲੀ ਨੂੰ ਚੱਕ ਚੱਕ ਮਾਰਦੇ ਆ ਚੰਦਰੇ।
ਕਾਰ ਦੇ ਮਾਮਾ ਜੀ ਨਿਸ਼ਾਨ ਸਿੰਘ ਜੀ, ਹਜ਼ਾਰਾ ਸਿੰਘ ਜੀ
ਹੁਣ ਟਰੈਕਟਰ ਤਕਰੀਬਨ ਸਹੀ ਚੱਲਣ ਲੱਗ ਗਏ ਯਾਰ।
ਤੇ ਨਾਲ ਨਿਆਮਤ ਸਿੰਘ ਜੀ, ਉਹ ਜਿਹੜੇ ਆ ਟਰੈਕਟਰ ਨੂੰ ਸਪਾਂਸਰ ਕਰਦੇ ਆ।
ਮਾੜੇ ਇੱਥੇ ਲਾ ਲਓ ਜੀ, ਉਰੇ ਲਾ ਲਓ, ਕਰ ਲਓ ਕਰ ਲਓ ਬਸ। 1 2 3 ਸਟਾਰਟ। ਉਹ ਕਹਿੰਦੇ ਤਲਵੰਡੀ ਬੁੱਧ ਸਿੰਘ ਵਾਲੇ ਤੋਂ ਪੁੱਛਿਆ ਇਹ ਟਰੈਕਟਰ ਮੇਰੇ ਮਿੱਤਰੋ, ਤਰਨਤਾਰਨ ਜ਼ਿਲ੍ਹੇ ਦਾ ਕਹਿੰਦੇ ਪ੍ਰਸਿੱਧ ਪਿੰਡ ਆ ਆਹ ਤਲਵੰਡੀ ਬੁੱਧ ਸਿੰਘ ਤੋਂ। ਕਹਿੰਦੇ ਇਸ ਵੇਲੇ ਹੁਣ ਨਿਊ Holland 36 ਜਾ ਰਿਹਾ ਮੇਰੇ ਵੀਰੋ। 36 ਜੀ ਨੇ ਕਹਿੰਦੇ ਕਮਾਲ ਕਰਤੀ, 36 ਜੀ ਨੇ ਮੇਲੇ ਦੇ ਵਿੱਚ ਨਾਸ਼ ਕਰਤਾ।
ਟਰਾਲੀ ਦੇ ਟਾਇਰਾਂ ਨੂੰ ਮਿੱਟੀ ਦੇਖੋ ਲੱਗਦੀ।
ਤੇ ਉਧਰਲੇ ਪਾਸੇ ਹੁਣ ਦੇਖੀਏ ਅਗਲਾ ਮੈਚ ਵੀ ਕਹਿੰਦੇ 36 ਦਾ, ਉਹ ਕਹਿੰਦੇ ਨਿਊ Holland ਦਾ ਕੋਈ ਸਪੈਸ਼ਲ ਐਡੀਸ਼ਨ ਨਹੀਂ ਫਿਰਦਾ।
ਕੋਈ ਸੱਦੀ ਦੀ ਐਡੇ ਲਈ ਫਿਰਦਾ, ਗੱਲਾਂ ਵੱਖਰੀਆਂ ਲਈ ਹੋਈਆਂ ਨੇ। ਜੱਗੇ ਕਰੀ ਕਿਹੜਾ ਗੱਲ, ਟਰੈਕਟਰ ਅੱਗੇ ਵੱਲ ਨੂੰ ਜਾ ਰਿਹਾ।
ਆਓ ਅੱਗੇ ਵੱਲ ਨੂੰ ਜਾ ਰਹੇ ਹੋ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਦੇਖੋ ਸਾਹਮਣੇ ਮੇਰੇ ਵੀਰੋ, ਸਿੱਖ ਸਰਦਾਰ ਗੱਭਰੂ ਆ। ਆਓ ਜਿਹੜਾ ਟਰੈਕਟਰ ਦਾ ਪਾਇਲਟ ਆ, ਸਿੱਖ ਸਰਦਾਰ ਗੱਭਰੂ। ਐਨ ਕਹਿੰਦੇ ਸ਼ੌਕ ਵੱਖੋ ਵੱਖਰੇ ਨੇ ਮੇਰੇ ਵੀਰੋ ਪੰਜਾਬੀਆਂ ਦੇ।
ਉਧਰ ਨਵ ਕਰਨ ਕੈਨੇਡਾ ਤੇ ਨਵ USA ਵੱਲੋਂ ਜਿਹੜੇ ਟਰੈਕਟਰ ਨੇ ਨੰਬਰ ਤੋੜਿਆ, ਉਹਦੇ ਲਈ ਵੱਡਾ ਮਾਣ ਭੇਜਿਆ 2000 ਦਾ, ਤੇ ਭਰਾ ਸਾਡੇ ਮਿਲਣਗੇ, ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਨੇ ਬਾਈ ਨਵ ਕਰਨ ਕੈਨੇਡਾ ਤੇ ਨਵ USA।
ਨਵ ਕਰਨ ਕੈਨੇਡਾ ਤੇ ਹਰਕਰਨ ਕੈਨੇਡਾ ਤੇ ਨਵ USA।
ਹਰਕਰਨ ਕੈਨੇਡਾ, ਹਰਕਰਨ। ਆਓ ਬਾਹਰ ਵਾਲਾ ਰੱਬਾ ਦੱਸ ਕੇ, ਉਹ ਬੱਲੇ ਬੱਲੇ ਬੱਲੇ, ਇਹ ਵੀ ਨੱਚਣ ਟੱਪਣ ਲੱਗ ਗਏ ਟਰੈਕਟਰ। ਉਹ ਜਦੋਂ ਕਹਿੰਦੇ ਦਰਸ਼ਕਾਂ 'ਚ ਹਲਚਲ ਜੀ ਮੱਚ ਜੇ ਤਾਂ ਜੱਗਿਆ ਕਹਾਣੀ
ਆਹ ਹੋਰ ਹੋ ਜਾਂਦੀ ਆ, ਫੇਰ
ਉਹ ਕਹਾਣੀ ਹੋਰ ਹੋ ਜਾਂਦੀ ਆ।
ਪਤਾ ਲੱਗਦਾ ਵੀ ਲੋਕਾਂ ਨੂੰ ਨਜ਼ਾਰੇ ਇੱਥੇ ਆ ਕੇ ਆਉਣੋਂ ਹਟ ਗਏ।
ਹਾਏ ਹਾਏ, ਜੇ ਨਾ ਰੁਕਦਾ ਨਾ ਗੱਲ ਕੁਝ ਹੋਰ ਹੋਣੀ ਸੀ। ਟਰੈਕਟਰ 'ਚੋਂ ਛੱਲੇ ਕੱਢਿਆ ਕਿ ਕੱਢਦਾ ਸਲੈਂਸਰਾਂ 'ਚੋਂ ਗੋਲ ਗੋਲ ਛੱਲੇ ਆ। ਮਾਝੇ ਮਾਲਵੇ ਦੁਆਬੇ ਵਿੱਚ ਪੂਰੀ ਬੱਲੇ ਬੱਲੇ ਆ। ਆ ਪੈਸੇ ਲੈ ਜਾਓ ਮੈਂ ਤੋਂ ਭਾਈ ਹਰ।